ਇੱਕ ਬੰਦਾ ਦੱਸਦੇ ਯਾਰ ਵੀ ਮਰ ਗਿਆ ਇਹ ਪੱਥਰ ਦੇ ਥੱਲੇੋਂ ਕੱਢਿਆ ਇਹ ਪੱਥਰ ਦੇ ਹਾਂ ਤੇ ਕਦੋਂ ਨਹੀਂ ਘਟਨਾ ਕਦੋਂ ਦੀ ਹੈ ਇਹ ਰਾਤ ਦੀ ਹੈ ਨੂੰ ਕਾਸੇ ਦੇ ਵਿੱਚ ਤਾਂ ਨਹੀਂ ਵੱਜੀ ਟਰਾਲੀ ਨਹੀਂ ਬਸ ਉਸ ਚ ਵੱਜੀ ਅੱਛਾ ਬਸ ਫੇਟ ਮਾਰ ਗਿਆ ਬਸ ਫੇਟ ਮਾਰ ਉਹ ਜਿਹੜਾ ਡਰਾਈਵਰ ਸੀਗਾ ਉਹ ਤਾਂ ਫਰਾਰ ਹਾਂ ਡਰਾਈਵਰ ਫਰਾਰ ਆ দর্শকੋ ਦਰਸ਼ਨ ਜੋਗਾ ਜੀ ਆ ਟਰਾਲੀ ਹੈ ਜੋ ਕਿ ਸਾਰੀ ਇਹ ਟਾਇਲ ਦੇ ਨਾਲ ਭਰੀ ਹੋਈ ਸੀਗੀ ਤੇ ਕਹਿੰਦੇ ਵੱਸ ਦੇ ਨਾਲ ਫੇਟ ਵੱਜਣ ਕਰਕੇ ਟਰੈਲੀ ਪਲਟ ਗਈ ਹੈ ਤੇ ਉਹਦੇ ਉੱਪਰ ਇੱਕ ਮਜ਼ਦੂਰ ਸੀਗਾ ਜੋ ਇਹ ਟਾਈਲਾਂ ਦੇਖ ਰਹੇ ਹੋ ਤੁਸੀਂ ਇਹਦੇ نیچے ਆ ਕੇ ਉਹਦੀ ਮੌਤ ਹੋ ਗਈ ਹੈ ਤੇ ਡਰਾਈਵਰ ਕਹਿੰਦੇ ਫਰਾਰ ਦੱਸ ਰਹੇ ਆ ਤੇ ਟਰੈਕਟਰ ਆ ਜਿਹੜਾ ਇਹ ਤੁਸੀਂ ਦੇਖ ਰਹੇ ਹੋ ਟਰੈਕਟਰ ਕਹਿੰਦੇ ਟਰੈਕਟਰ ਜਿਹੜਾ ਚਾਲਕਾ ਕਹਿੰਦੇ ਕਹਿੰਦੇ ਇਹ ਫਰਾਰ ਹ ਹੁਣ ਕਹਿੰਦੇ ਜੀ ਇਹਨਾਂ ਦੇ ਬੰਦੇ ਵੀ ਆਏ ਆ কোয়াড্যাট্যাজেদিতুাকেকেনারে মাকেকেন্য়া. <no liebe> <tamam> ਪਰ ਪਾਰ ਮਾਰਦੇ ਨਾਲ ਬੈਠਾ ਅੱਛਾ ਕੋਤਰਾ ਲਾ ਜਿਹੜੇ ਪਿੰਡ ਤੁਸੀਂ ਬਈਏ ਬੰਦਾ ਸਿਮਾ ਸਿਮਾ ਤੁਸੀਂ ਕਿ ਡਰਾਈਵਰ ਫਰਾਰ ਆ ਪਈ ਇਹਦਾ ਹਾਂਜੀ ਫਰਾਰ ਹੀ ਹੈ ਜੀ ਫਰਾਰ ਹੀ ਹੈਗਾ ਇਹ ਪਤਾ ਹੀ ਨਹੀਂ ਲੱਗਾ ਹਲੇ ਤੈਨੂੰ ਪਤਾ ਲੱਗਾ ਨਹੀਂ ਬਈ ਜੀ ਜਿਹੜੀ ਆਪਣੇ ਟਰੈਕਟਰ ਟਰਾਲੀ ਵੈਸੀ ਪਲਟਿਆ ਕਿ ਕਸੇ ਦੇ ਵਿੱਚ ਵੱਜ ਗਈ ਜੀ ਨਹੀਂ ਵੈਸੀ ਹੈ ਜੀ ਕਹਿ ਨਹੀਂ ਸਕਦੇ ਕੁਝ ਠੀਕ ਹੈ ਡ라이ਵਰ ਵੀ ਸੇਮੇ ਦਾ ਸੀਗਾ ਵੀਰੇ ਮਾਲਕ ਸੀਗਾ ਟਰੈਕਟਰ ਆਪਦੇ ਆ ਜਿਹੜਾ ਕੀ ਨਾਂ ਕੀ ਹੈ ਬਾਈ ਉਹਦਾ ਕਸ਼ਮੀਰ ਸਿੰਘ ਤੇ ਜਿਹੜਾ ਬਾਈ ਇਹ ਬਾਈ ਦੀ ਦੂਜੀ ਦੀ ਡੈਥ ਹੋ ਚੁੱਕੀ ਹੈ ਜੀ ਹਾਂ ਜਿਹੜਾ ਮਾਲਕ ਸੀ ਟਰੈਕਟਰ ਵਾਲਾ ਉਹਨਾਂ ਦੀ ਡੈਥ ਹੋ ਚੁੱਕੀ ਹੈ ਜੀ ਮਾਲਕ ਦੀ ਡੈਥ ਹੋ ਚੁੱਕੀ ਹੈ ਹਾਂਜੀ ਹਾਂਜੀ ਮਾਲਕ ਸਿੱਖ ਪਿਆ ਸੀਗਾ ਇਸ ਟਰਾਲੀ ਵਿੱਚ ਜਿਹੜਾ ਚਲਾਉਂਦਾ ਚਲਾਉਂਦਾ ਹੋਰ ਚਲਾਉਂਦਾ ਕੋਈ ਹੋਰ ਸੀ ਮੁੰਡਾ ਹੁਣ ਉਹਦਾ ਪਤਾ ਨਹੀਂ ਲੱਗ ਰਿਹਾ ਵੀ ਉਹ ਕੌਣ ਸੀਗਾ ਦਾ ਮਾਲਕ ਹੋ ਸੀਗਾ ਜਿਹੜਾ ਟਰੈਕਟਰ ਡੈਸਟ ਹੋਇਆ ਜਿਹੜੀ ਉਦਾਨਾ ਕਸ਼ਮੀਰ ਸਿੰਘ ਜੀ ਹਾਂ ਜੀ ਹਾਂ ਜਿਹਦੀ ਡੈਥ ਹੋਈ ਉਹਦਾ ਨਾ ਕਸ਼ਮੀਰ ਸਿੰਘ ਆ ਉਹਦਾ ਟਰੈਕਟਰ ਆਪਦਾ ਹੀ ਹੈਗਾ ਸਾਡਾ ਹੀ ਆ ਬੰਦਾ ਆਪਦਾ ਹੀ ਆ ਸਾਡਾ ਬੰਦਾ ਸੇਮਾ ਪਿੰਡ ਜੀ ਸੇਮਾ ਪਿੰਡ ਬਹੁਤ ਮਾੜੀ ਗੱਲ ਹੋ ਗਈ ਜੀ ਹੋਰ ਵੀ ਧੰਨਵਾਦ ਦਸਤੂ ਕਹਿੰਦੇ ਜੀ ਜੋ ਮਾਲਕ ਸੀਗਾ ਉਹ ਟਰੈਕਟਰ ਦੇ ਉੱਪਰ ਪਿੱਛੇ ਬੈਠਾ ਸੀਗਾ ਤੇ ਡਰਾਈਵਰ ਸੀਗਾ ਜੋ ਅਣਪਛਾਤਾ ਡਰਾਈਵਰ ਸੀਗਾ ਇਹ ਇੱਕ ਘਰ ਦੇ ਆਏ ਆ ਤੇ ਇਹ ਕਹਿੰਦੇ ਵੀ ਸਾਨੂੰ ਪਤਾ ਨਹੀਂਗਾ ਵੀ ਕੌਣ ਸੀਗਾ ਤੇ ਟਰੈਕਟਰ ਚਾਲਕ ਹੋਰ ਸੀਗਾ ਉਹ ਫਰਾਰ ਦੱਸਿਆ ਜਾ ਰਿਹਾ ਹੈ ਇਹ ਕੋਠਾਗੁਰੂ ਕੇ ਘਟਨਾ ਵਾਪਰੀ ਹੈ ਭਗਤਾ ਨਸਾਣਾ ਰੋਡ ਕੋਠਾਗੁਰੂ}{|\text{ਦਿਆਲਪੁਰਾ ਤੇ ਕੋਠਾਗੁਰੂ ਦੇ ਵਿੱਚਕਾਰ ਜੋ ਇਹ ਘਟਨਾ ਵਾਪਰੀ ਹੈ}| ਜੋ ਇਹ ਤੁਸੀਂ ਦੇਖ ਰਹੇ ਹੋ ਐਲਾਂ ਪਈਆਂ ਇਹਦੇ ਥੱਲੇ ਔਣ ਕਰਕੇ ਬੰਦੇ ਦੀ ਮੌਤ ਹੋਈ ਹੈ ਰਵੈਸ਼ੇ ਬੰਦੇ ਦੀ লাশ ਨੂੰ ਲਈ ਆਇਆ ਜਾ ਚੁੱਕਿਆ ਬਹੁਤ ਮਾੜੀ ਘਟਨਾ ਵਾਪਰੀ ਹੈ ਜੋ ਬੀਤੇ ਰਾਤ ਇਹ ਐਕਸੀਡੈਂਟ ਹੋਇਆ ਹੈ ਜੀ